ਅੱਛਾ ਬਾਪੂ ਕੋਈ ਤੁਹਾਡੇ ਚੋਂ ਸਿਨੇਮੇ 'ਚ ਫਿਲਮ ਕਿਹੜਾ ਦੇਖਣ ਗਿਆ ਹੋਇਆ?
ਕੋਈ ਵੀ ਨਹੀਂ ਦੇਖਾ
ਸਿਨੇਮੇ 'ਚ ਫਿਲਮਾਂ ਅਸੀਂ ਦੇਖੀਆਂ ਜੀ।
ਤੁਸੀਂ ਦੇਖੀ ਹੈ?
ਹਾਂ।
ਬਾਪੂ ਤੁਸੀਂ ਦੇਖੀ
ਹੈਂ ਉਹ ਪਿੱਛੇ ਦੇਖੀ ਹੈ ਬਾਪੂ ਫਿਲਮ?
ਅਰੇ ਦੋ ਚਾਰ ਦੇਖੀਆਂ।
ਇਹਨੇ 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 ਤਾਂ ਬਹੁਤ ਜੱਜ ਕਰੇ ਐ ਇਹਨੇ-
ਦੋ ਚਾਰ ਤੁਸੀਂ ਤੁਸੀਂ ਪਹਿਲਾਂ ਮੁੱਕਰੀ ਗਏ ਫਿਰ।
ਨਾ ਵੀ ਹੁਣ ਕਿਆ ਕਰੀਏ ਹੁਣ?
ਆਹ ਗੱਲ ਗਲਤ ਹੈ ਕਿਹੜੀ ਦੇਖੀ ਦੀ?
ਵਾਹੀ ਦੇਖੀਆਂ ਤੇ ਆ ਆ ਜਿਹੜੇ ਦਾ- ਦੀ ਦੀ
ਜਿਹੜੀ ਪ੍ਰ-
ਪੰਜਾਬੀ ਕਿ ਹਿੰਦੀ?
ਪੰਜਾਬੀ।
ਹੀਰ ਰਾਂਝਾ ਦੇਖੀ ਹੋਣੀ।
ਗੁੱਗੂ ਗਿੱਲ ਦੀ ਕਿ ਯੋਗਰਾਜ ਦੀ?
ਹਾਂ ਹਾਂ, ਨਾ ਜੋਗਰਾਜ ਨਹੀਂ ਤੀ।
ਆਏ ਦੇਖੀਏ
ਉਹਦੀ ਬਰਿੰਦਰ ਦੀ।
ਹਾਂ ਹਾਂ ਹਾਂ।
ਬਰਿੰਦਰ ਦੀਆਂ? ਕਿਹੜੀ?
ਹੁਣ ਨਹੀਂ ਯਾਦ ਆਈਆਂ ਬਹੁਤ ਦੇਰ ਹੋ ਗਈ ਦੇਖੇ ਨੂੰ।
ਅੱਛਾ।
ਹਾਂ ਹਾਂ।
ਐਨੀ ਆਦਾਸ ਕਿੱਥੇ ਰਹਿਣੀ ਜੱਟਾਂ ਦੀ ਕਿਆ ਕਰ- ਕੰਮ ਕਰ ਵੇ ਸੁਰਤ ਮਾਰ ਹੁਣ
ਹਾਂ, ਕੰਮ ਕਾਰ ਸੁਰਤ ਮਾਰ ਦਿੰਦਾ ਹੈ।
ਸਾਡਾ ਇੱਥੇ ਇੱਕ ਫਿਲਮ ਬਣੀ ਤੀ ਯਾਰ ਰੁੜਕੀ।
ਅਸੀਂ ਸਵੇਰ ਦੇ 5 ਵਜੇ ਦੇ ਘਰ ਤੇ ਨਿਕਲੇ ਮੇ ਹੁਣ ਦੇਖ ਲਓ ਵੀ ਕੈ ਘੰਟੇ ਸਾਨੂੰ ਉਰੇ ਬੈਠੇ ਨੂੰ ਹੋ ਗਏ ਡਿਊਟੀ ਵਾਲਾ ਬੰਦਾ ਵੀ ਘਰਾਂ ਪਹੁੰਚਣ ਵਾਲਾ ਹੋ ਗਿਆ
ਹੂੰ।
ਆਹੋ
ਸਾਡਾ ਜੀ ਇੱਕ ਰੁੜਕੀ ਫਿਲਮ ਬਣੀ ਤੀ ਹੀਰ ਰਾਂਝਾ।
ਮੈਂ 3 ਵਜੇ ਉੱਠ ਕੇ ਆਪਾਂ ਡੰਗਰਾਂ ਦਾ ਨਿਬੇੜਿਆ
ਅੱਛਾ
ਉਹਦੇ ਮਤਾ ਹਾਂ ਕੁੜੀਆਂ ਵੀ ਬਹੁਤ ਨਿਕਲੀਆਂ ਉਹ ਫਿਲਮ ਦੇਖ ਕੇ ਉਰੇ ਤੇ।
ਵੀ- ਇਹ ਆ ਵੀਰਾ ਫਿਲਮ ਆਪਣੀ ਦੀ ਬਣੀ
ਅੱਛਾ। ਨੁਕਸਾਨ ਕਰਿਆ ਫਿਲਮ ਨੇ।
ਹਾਂ ਠੀਕ ਹੈ ਜੀ। ਅਸੀਂ ਮੈਂ ਕਹਿੰਦਾ ਘੱਟ ਤੇ ਘੱਟ ਉਹ 15 ਗੇਲਾਂ ਦੇਖੀ ਜੀ ਹੀਰ ਰਾਂਝਾ ਫਿਲਮ।
ਅੱਛਾ।
ਅੱਛਾ
ਅੱਛਾ ਹੀਰ ਰਾਂਝਾ।
ਹਾਂ।
ਜੱਟ ਜੇਮਸ ਬੌਂਡ ਵੀ ਉਰੀ ਸ਼ੂਟ ਹੋਈ ਸੀ ਗਿੱਪੀ ਗਰੇਵਾਲ ਦੀ।
ਅਮ ਇੱਥੇ ਹੀ
ਗਿੱਪੀ ਗਰੇਵਾਲ ਦੀ ਹਾਂ ਉਰੇ ਹੋਈ ਹਾਂ ਹਾਂ ਹਾਂ
ਧਰਮਸ਼ਾਲਾ 'ਚ
ਹੋਈ ਤੀ ਉਰੀ ਹੋਈ ਤੀ।
ਧਰਮਸ਼ਾਲਾ ਚ ਹੋਈ ਦੀ ਹਾਂ ਧਰਮਸ਼ਾਲਾ ਚ ਹੋਈ ਦੀ ਜਿਹੜੇ ਬਣੀ ਧਰਮਸ਼ਾਲਾ ਕਹਿੰਦੇ ਹਾਂ
ਧਰਮਸ਼ਾਲਾ 'ਚ ਧਰਮਸ਼ਾਲਾ
ਹਾਂ।
ਸਾਡੇ ਘਰਾਂ ਕੋਲ ਹਾਂ
ਸ਼ੂਟ ਕਰਕੇ ਗਿਆ ਸੀ
ਅੱਛਾ ਹੀਰ ਰਾਂਝਾ ਦੇਖ ਕੇ ਤੁਸੀਂ ਕੀ ਸਿੱਖਿਆ ਹੀਰ ਰਾਂਝੇ ਤੋਂ?
ਤੁਸੀਂ ਆਏ ਹੋਣੇ ਹੈ?
ਹਾਂ
ਤੁਸੀਂ ਆਏ ਹੋਣੇ ਹਾਂ ਸਾਡੇ ਘਰ ਉਧਰ ਹੀ ਹੈ
ਹੀਰ ਰਾਂਝੇ ਤੋਂ ਕੀ ਸਿੱਖਿਆ ਤੁਸੀਂ ਫਿਰ?
ਅਸੀਂ ਹੀਰ ਰਾਂਝੇ ਦੇ ਸਿੱਖੇ ਐ। ਸਾਰੇ ਉਲਟ ਫੁਲਟ ਕੰਮ ਵੀ ਕਰ ਲਏ ਕਟਾਈ ਵੀ ਬਥੇਰੀ ਖਾ ਲਈ ਹੁਣ ਸੁਧਰ ਗਏ।
ਹੁਣ ਸੁਧਰ ਗਏ।
ਹੁਣ ਸੁਧਰ ਗਏ
ਹਾਂ।
ਉਲਟ ਪੁਲਟ ਕੰਮ ਕਿਹੜੇ ਕਰੇ ਮਤਲਬ?
ਉਲਟ ਫੁਲਟ ਤਾਂ ਕੋਈ ਛੱਡਿਆ ਹੀ ਨਹੀਂ ਹੈ ਖਾੜਕੂਆਂ ਤੱਕ ਨਹੀਂ ਛੱਡਿਆ।
ਫੇਰ ਵੀ ਕੋਈ ਸਾਨੂੰ ਦੱਸਣ ਯੋਗ ਕੋਈ ਹੋਵੇ ਜੇ ਬਾਪੂ ਨੂੰ।
ਆਸ਼ਕ ਬਾਪੂ ਨੇ ਆਸ਼ਕੀ ਵੀ ਬਹੁਤ ਕੀਤੀ ਲੱਗਦੀ ਮੈਨੂੰ ਲੱਗਦਾ।
ਹਾਂ ਹਾਂ ਬਹੁਤ।
ਕਹਿੰਦੇ ਹਾਂ
ਘਰੇ ਪਤਾ ਲੱਗੂਗਾ ਬਾਪੂ ਬੈਠੇ ਸਾਹਮਣੇ।
ਨਹੀਂ ਚਲੋ ਅਸੀਂ ਤਾਂ ਇਹਨਾਂ ਦੇ ਇੱਥੇ ਦਿਹਾੜੀ ਦਿਹੂੜੀ ਆਉਂਦੇ ਮੇਰੀ ਤਾਂ ਕਸ਼ਟ ਹੋਰ ਹੈ ਜੀ।
ਹੂੰ। ਅੱਛਾ ਨਾ ਚਲੋ ਇਹ ਤਾਂ ਕੀ ਹੈ
ਹਾਂ।
ਜੋ ਚੱਲ ਸਾਡੇ ਕੋਲੇ ਰਹਿੰਦਾ ਇਹ ਯਾਰ
ਹੈ ਹਾਂ।
ਹਾਂ ਰਹਿਣਾ ਮੈਂ ਇਹਨਾਂ ਕੋਲੇ।
ਇਹਨੂੰ ਇਹਨੂੰ 15 ਸਾਲ ਹੋ ਗਏ ਸਾਡੇ ਕੋਲੇ ਹੈ
ਅੱਛਾ ਜੀ
ਅੱਛਾ
ਹਾਂ ਸਾਡੇ 15 ਸਾਲ 15 ਸਾਲ ਹੋ ਗਏ ਸਾਡੇ ਕੋਲੇ
15 ਸਾਲ ਥੋੜੇ ਨਹੀਂ ਹੁੰਦੇ।
ਵੀ ਜੀ ਜਾਣੋ ਕੰਮ ਕੋਈ ਨਹੀਂ ਛੱਡਿਆ ਪੁੱਠਾ ਸਿੱਧਾ ਸਭ ਕਰੇ ਵੇ।
ਹੂੰ।
ਆਸ਼ਕੀ ਕਿੱਥੇ ਕਰਨ ਜਾਂਦੇ ਸੀ
ਇਹ ਤਾਂ ਹੁਣ ਸਾਡਾ ਘਰ ਦਾ ਹੀ ਮੈਂਬਰ ਬਣਿਆ ਵਾ ਇੱਕ ਲੇਖੇ ਦਾ
ਇਹ ਤਾਂ ਬਾਹਰ ਵੀ ਕਰੀਆਂ ਪਿੰਡ ਮਾ ਵੀ ਕਰੀਆਂ।
ਕਿਤੇ ਨਹੀਂ ਛੱਡਿਆ ਹੈ।
ਕਿਤੇ ਨਹੀਂ।
ਜਾਂਦਾ ਰਿਹਾ ਬਾਪੂ ਚੰਡੀਗੜ੍ਹ।
ਚੰਡੀਗੜ੍ਹ ਕਿਹੜੀਆਂ ਮਾਰੀਆਂ?
ਚੰਡੀਗੜ੍ਹ ਜਾਂਦੇ ਰਹੇ ਤੇ।
ਨਾ ਚੰਡੀਗੜ੍ਹ ਕਾਨੂੰ ਉਰੀ ਪਿੰਡਾਂ ਮੈਂ ਹੀ ਬਥੇਰੇ ਨੇੜੇ ਥੇੜੇ ਘੁੰਮਦੇ ਫਿਰੀ ਜਾਂਦੇ ਤੇ।
ਤੇ ਘਰੇ ਨਹੀਂ ਕਦੀ ਪਤਾ ਚੱਲਿਆ ਆਸ਼ਕੀ ਦਾ? ਕੁੱਟ ਨਹੀਂ ਪਈ ਘਰੇ?
ਘਰਾਂ ਘਰਾਂ ਤਾਂ ਇੰਨਾ ਖਾਸ ਪਤਾ ਨਹੀਂ ਚੱਲਿਆ ਹੈਗਾ ਕਟਾਈ ਵੀ ਹੋਈ ਪੰਜ ਚਾਰ ਗੇਲਾਂ ਹੋਈ ਵੀ।
ਪਰ ਕਿਹਨੇ ਦੱਸਿਆ ਕਿਹਨੇ ਸੀ ਫਿਰ ਘਰੇ ਕਿੱਦਾਂ ਪਤਾ ਚੱਲਿਆ?
ਮੈਂ ਪਤਾ ਲੱਗੇ ਜਾਂਦਾ ਜੀ ਘੁੰਮਦੇ ਘੁਮਾਉਂਦੇ ਪੜੋਸੀਏ ਦੱਸ ਦਿੰਦੇ ਤੇਰਾ ਮੁੰਡਾ ਉੱਥੇ ਘੁੰਮਦਾ ਤਾਂ ਕੋਈ ਹੋਰ ਦੱਸ ਦਊ ਆਣ ਕੇ।
ਤੇਰਾ ਮੁੰਡਾ ਤਾਂ।